A P N web news, हर रोज एक नई खबर के साथ। Apna Punjab web news, आपका अपना ਨਿਊਜ਼ ਚੈਨਲ।
ਫਿਲੌਰ ਕਰੇਮੀਕਾ ਫੈਕਟਰੀ ਵੱਲੋਂ ਕੈਂਸਰ ਕੇਅਰ ਸੈਂਟਰ ਦਾ ਪਿੰਡ ਸੇਫਾਬਾਦ ਵਿਖੇ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਕਾਫੀ ਲੋਕਾਂ ਨੇ ਭਾਗ ਲਿਆ। ਇਸ ਦੀ ਸ਼ੁਰੂਆਤ ਕਰਨ ਲਈ ਹਲਕਾ ਇੰਚਾਰਜ ਫਿਲੌਰ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਪਹੁੰਚੇ। ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਇਸ ਵਰਲਡ ਕੈਂਸਰ ਕੇਅਰ ਟੀਮ ਦੇ ਬਾਤ ਕਰਦਾ ਹਾਂ। ਅੰਮ੍ਰਿਤ ਭਾਖੜੀ ਜੀ, ਰਾਜਕੁਮਾਰ ਨੰਗਲ ਜੀ ਤੇ ਹੋਰ ਸਾਡੇ ਮੇਰੇ ਵੀਰ ਜੋ ਆਏ ਹਨ, ਸਾਰਿਆਂ ਦਾ ਹੀ ਧੰਨਵਾਦ ਹੈ। ਕਰਨੀ ਚਾਹਾਂਗਾ ਸ਼੍ਰੀ ਪ੍ਰੇਮ ਕੁਮਾਰ ਜੀ ਪ੍ਰਿੰਸੀਪਲ ਸਾਹਿਬ ਕਰਨਗੇ, ਉਹਨਾਂ ਨੂੰ ਬੇਨਤੀ ਆ ਕਿ ਕਿਰਪਾ ਕਰਕੇ ਮਾਈਕ ਤੇ ਆਉਣ। ਪ੍ਰਿੰਸੀਪਲ ਪ੍ਰੇਮ, ਅਸੀਂ ਤਾਂ ਪਿਆਰ ਨਾਲ ਸ਼ੌਕੀ ਜਿਹਨਾਂ ਨੂੰ ਕਹਿੰਦੇ ਆ, ਨਾ ਇਹਨਾਂ ਦਾ ਅਸ਼ੋਕ ਕੁਮਾਰ ਵੀ ਅਸੀਂ ਸੱਦੀ ਜਾਂਦੇ ਹਾਂ ਵੈਸੇ।
ਦੇ ਵਿੱਚ ਆਪਾਂ ਖੜੇ ਆ, ਜਿੱਥੇ ਆਪਾਂ ਐਡਾ ਵੱਡਾ ਯੋਗਦਾਨ ਪਾਇਆ, ਉੱਥੇ ਇਸ ਸਕੂਲ
ਤੇ ਉਹਨਾਂ ਦਾ ਸਵਾਗਤ ਕਰਦਾ ਹਾਂ ਤਾਂ ਉਹਨਾਂ ਦਾ ਧੰਨਵਾਦ ਕਰਦਾ ਹਾਂ। Welcome ਜੀ, ਆਓ ਪ੍ਰਿੰਸੀਪਲ ਸਾਹਿਬ। ਜਿੰਨੇ ਵੀ ਮੈਂ ਸਲੂਟ ਕਰਦਾ ਹਾਂ ਇਸ ਟੀਮ ਨੂੰ ਜਿਹੜੀ ਕਿ ਅੱਜ ਆਪਣੇ ਘਰ
ਤੰਦਰੁਸਤ ਲੋਕਾਂ ਨੂੰ ਕਾਲ ਕਰਦੇ ਆ। ਸਾਡਾ ਮਕਸਦ ਹੁੰਦਾ ਕਿ ਤੰਦਰੁਸਤ ਲੋਕਾਂ ਦੀ ਜਾਂਚ ਕੀਤੀ ਜਾਵੇ, ਕਿਉਂਕਿ ਕੈਂਸਰ ਜਿਹੜਾ ਹੈ ਅਕਸਰ ਲੇਟ ਸਟੇਜ ਤੇ ਫੜਿਆ ਜਾਂਦਾ ਹੈ। ਕੈਂਸਰ ਉਦੋਂ ਫੜਿਆ ਜਾਂਦਾ ਜਦੋਂ ਪੂਰੇ ਸਰੀਰ 'ਚ ਫੈਲ ਚੁੱਕਾ ਹੁੰਦਾ। ਉਹ ਸਾਡੇ ਕੈਂਪ ਲਾਉਣ ਦਾ ਮਕਸਦ ਇਹ ਹੁੰਦਾ ਕਿ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜੋ। ਬੜੇ ਧਿਆਨ ਨਾਲ ਸੁਣਨ ਵਾਲੀਆਂ ਗੱਲਾਂ ਹੈਗੀਆਂ, ਤੁਹਾਡੇ ਵਾਸਤੇ ਆਏ ਆ, ਤੁਹਾਡੇ ਕੰਮ ਦੀਆਂ ਗੱਲਾਂ ਹੈਗੀਆਂ। ਇਹ ਕੈਂਪ ਲਾਉਣ ਦਾ ਮਕਸਦ ਕੀ ਹੈ ਕਿ ਤੁਹਾਨੂੰ ਤੋਤੇ ਵਾਂਗੂ ਰਟਾ ਦੇਣਾ ਵੀ ਕੈਂਸਰ ਬਣਦਾ ਕਿਵੇਂ ਹੈ, ਵੱਧਦਾ ਕਿਵੇਂ ਹੈ, ਬਚਣਾ ਕਿਵੇਂ ਹੈ, ਸਰੀਰ ਦੀ ਸੰਭਾਲ ਕਿਵੇਂ ਕਰਨੀ ਹੈ, ਖਾਣਾ ਕੀ ਹੈ, ਰਹਿਣਾ ਕਿੱਦਾਂ ਹੈ, ਸੋਣਾ ਕਿੱਦਾਂ ਹੈ, ਕੰਮਕਾਜ ਕਿੱਦਾਂ ਕਰਨਾ ਹੈ। ਇਹ ਤੁਹਾਡੇ ਲਈ ਹੈ ਸਾਰਾ ਕੁਝ।
ਹੈਲੋ ਹੈਲੋ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਆਪਣੇ ਪਿੰਡ ਸੈਫਾਬਾਦ ਵਿੱਚ ਮਿਸਿਸ ਡਾਕਟਰ
ਇਹ ਲੋਕਾਂ ਦੀ ਸਿਹਤ ਸਹੂਲਤਾਂ ਦੇ ਸੰਬੰਧ ਵਿੱਚ ਪ੍ਰੋਗਰਾਮ ਕੀਤਾ ਗਿਆ ਹੈ। ਅੱਜ ਕੱਲ੍ਹ ਕੈਂਸਰ ਦੀ ਬਿਮਾਰੀ ਬਹੁਤ ਭਿਆਨਕ ਰੂਪ ਲੈ ਰਹੀ ਹੈ ਔਰ ਬਲੱਡ ਸ਼ੂਗਰ ਐਂਡ ਬੀਪੀ ਦੀ ਬਿਮਾਰੀ ਤਾਂ ਆਮ ਹੀ ਹੋ ਗਈ ਹੈ ਔਰ ਇਹ ਅ, ਆਮ ਲੋਕਾਂ ਦੀ ਅਵੇਅਰਨੈਸ ਨਹੀਂ ਹੈ। ਉਦੋਂ ਪਤਾ ਲੱਗਦਾ ਜਦੋਂ ਬਿਮਾਰੀ ਚੌਥੇ ਚਰਨ 'ਚ ਪਹੁੰਚੀ ਹੁੰਦੀ ਹੈ। ਉਸ ਸੰਬੰਧ ਵਿੱਚ ਸਾਡੀ ਫੈਕਟਰੀ ਨੇ ਇੱਕ ਉਪਰਾਲਾ ਕੀਤਾ ਹੈ, ਜਿਹੜੀ ਵਰਲਡ ਕੈਂਸਰ ਕੇਅਰ ਸੰਸਥਾ ਵਾ ਕੁਲਵੰਤ ਸਿੰਘ ਧਾਲੀਵਾਲ ਜੀ ਵੱਲੋਂ ਚਲਾਈ ਜਾ ਰਹੀ ਹੈ। ਸਾਡੇ ਐਮਡੀ ਅਨੂਪ ਡਾਕਟਰ ਜੀ ਨੇ ਉਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ ਆਪਣੇ ਇਲਾਕੇ ਵਿੱਚ ਕੈਂਪ ਲਗਵਾਉਣ ਲਈ ਉਹਨਾਂ ਨੂੰ ਬੇਨਤੀ ਕੀਤੀ ਸੀ ਔਰ ਉਸ ਸੰਬੰਧ ਵਿੱਚ ਫਿਰ ਉਹ ਕੈਂਪ ਇਹ ਕੈਂਪ ਉਹਨਾਂ ਵੱਲੋਂ ਲਗਵਾਇਆ ਜਾ ਰਿਹਾ ਵਾ ਔਰ ਉਹਦੇ ਵਿੱਚ ਜੋ ਵੀ ਅਰੇਂਜਮੈਂਟ ਨੇ ਉਹ ਕਰੇਮੀਕਾ ਵੱਲੋਂ ਕੀਤੇ ਗਏ ਨੇ। ਔਰ ਇਹਦੇ ਵਿੱਚ ਜਿਹੜੀ ਇਲਾਕੇ ਦੀ ਇਸ ਸੇਫਾਬਾਦ ਪਿੰਡ ਦੀ ਪੰਚਾਇਤ ਹੈ, ਉਹਨਾਂ ਨੇ ਬੜਾ ਸਹਿਯੋਗ ਦਿੱਤਾ। ਜਿਹੜੇ ਨਾਲ ਦੇ ਪਿੰਡ ਨੇ ਅਹ, ਤੇਂਗ ਹੈ, ਅਹ, ਬੱਛੋਵਾਲ ਹੈ, ਅਹ, ਗੜਾ ਹੈ, ਫਿਲੌਰ ਦੇ ਜਿਹੜੇ ਐਮਸੀ ਹੈ ਔਰ ਇੱਥੋਂ ਦੇ ਜਿਹੜੇ ਹਲਕਾ ਇੰਚਾਰਜ ਪ੍ਰੇਮ ਜੀ ਹੈ, ਸਾਰੇ ਹੀ ਜਿਹੜੇ ਪਤਵੰਤੇ ਸੱਜਣ ਨੇ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਇਸ ਕੈਂਪ ਨੂੰ ਲਗਵਾਉਣ ਦੇ ਵਿੱਚ ਔਰ ਇਹਦੇ ਵਿੱਚ ਲੋਕਾਂ ਨੇ ਵੱਧ ਤੋਂ ਵੱਧ ਪਾਰਟਿਸਪੇਟ ਕਰਕੇ ਆਪਣਾ ਫਾਇਦਾ ਉਠਾਉਣਗੇ। ਮੇਰੇ ਨਾਲ ਸਾਡੀ ਫੈਕਟਰੀ ਦੇ ਡਾਇਰੈਕਟਰ ਮੈਨੂਫੈਕਚਰ ਲੋਕਿੰਦਰ ਸਿੰਘ ਚੌਹਾਨ ਵੀ ਆਏ ਹੋਏ ਨੇ ਔਰ ਉਹ ਵੀ ਇਹ ਸਾਰੇ ਕੰਮਾਂ ਦੀ ਦੇਖ ਰੇਖ ਕਰ ਰਹੇ ਨੇ ਔਰ ਸਾਡੇ ਦੇ ਸਾਨੂੰ ਗਾਈਡੈਂਸ ਦੇ ਰਹੇ ਨੇ ਔਰ ਮੈਂ ਸਾਰੇ ਆਏ ਹੋਏ ਸੱਜਣਾਂ ਦਾ ਧੰਨਵਾਦ ਕਰਦਾ ਔਰ ਅਹ, ਮੇਰੀ ਇੱਛਾ ਹੈ ਕਿ ਵੱਧ ਤੋਂ ਵੱਧ ਇਸ ਇਲਾਕੇ ਦੇ ਲੋਕ ਜਿਹੜੇ ਇਸ ਕੈਂਪ ਦਾ ਲਾਹਾ ਉਠਾਉਣ।
ਅੱਗੇ ਤੋਂ ਵੀ ਇਹ ਉਪਰਾਲੇ ਜਾਰੀ ਰਹਿਣਗੇ ਜਾਂ ਕਿੱਦਾਂ?
ਹਾਂ, ਬਿਲਕੁਲ ਜੀ, ਅਗਲੇ ਤੋਂ ਅੱਗੇ ਤੋਂ ਵੀ ਇਹ ਉਪਰਾਲੇ ਜਾਰੀ ਰਹਿਣਗੇ ਔਰ ਸਮਾਜ ਭਲਾਈ ਦੇ ਕੰਮ ਜਿੱਥੇ ਵੀ ਕਿਤੇ ਲੋੜ ਹੋਵੇਗੀ ਸਾਡੇ ਇਲਾਕੇ ਵਿੱਚ, ਉਹ ਅਸੀਂ ਜ਼ਰੂਰ ਇਹ 'ਚ ਪਾਰਟਿਸਪੇਟ ਕਰਾਂਗੇ, ਕਿਉਂਕਿ ਸਾਡੀ ਫੈਕਟਰੀ ਇੱਥੋਂ ਪੈਂਤੀ ਚਾਲੀ ਸਾਲ ਤੋਂ ਲੱਗੀ ਹੋਈ ਹੈ ਔਰ ਸਾਡੇ ਤਾਂ ਆਪਣੇ ਲੋਕ ਨੇ ਇਹ ਔਰ ਆਪਣੇ ਲੋਕਾਂ ਵਾਸਤੇ ਕੰਮ ਕਰਕੇ ਖੁਸ਼ੀ ਹੁੰਦੀ ਹੈ।
ਵਾਸੀਆਂ ਨੂੰ, ਆਲੇ ਦੁਆਲੇ ਦੇ ਲੋਕਾਂ ਨੂੰ ਮੈਂ ਇਹ ਬੇਨਤੀ ਗੁਜ਼ਾਰਿਸ਼ ਕਰਦਾ ਹਾਂ ਕਿ ਤੁਸੀਂ ਆਓ, ਇਸ ਕੈਂਪ ਦਾ ਵੱਧ ਤੋਂ ਵੱਧ ਲਾਹਾ ਲਓ। ਕਈ ਵਾਰ ਆਪਾਂ ਨੂੰ ਆਪਣੇ ਸਰੀਰਾਂ ਦੇ ਵਿੱਚ ਕੋਈ ਪਤਾ ਨਹੀਂ ਹੁੰਦਾ, ਅਚਨਚੇਤ ਜਿਹੜੇ ਹੈਗੇ ਆ ਰੋਗ ਉਤਪੰਨ ਹੋ ਜਾਂਦੇ ਆ, ਕਿਉਂਕਿ ਆਪਾਂ ਵੇਖਦੇ ਆ ਕਿ ਆਪਣੇ ਅੱਜ ਖਾਦ ਪਦਾਰਥ, ਆਪਣੇ ਜਿਹੜਾ ਰਹਿਣ ਸਹਿਣ ਦਾ ਜਿਹੜਾ ਹੈਗਾ ਸਾਰਾ ਸਿਸਟਮ ਜਿਹੜਾ ਹੈਗਾ ਬਦਲ ਚੁੱਕਾ, ਜਿਸ ਕਰਕੇ ਜਿਹੜੀਆਂ ਆਈਆਂ ਬਹੁਤ ਬਿਮਾਰੀਆਂ ਜਿਹੜੀਆਂ ਸਰੀਰਾਂ ਦੇ ਵਿੱਚ ਉਤਪੰਨ ਹੋ ਰਹੀਆਂ। ਤੁਸੀਂ ਅੱਜ ਇਸ ਸੰਸਥਾ ਦਾ ਬਹੁਤ ਹੀ ਵੱਡਾ ਲਾਹਾ ਲਓਗੇ। ਲਾਸਟ ਦੇ ਵਿੱਚ ਮੈਂ ਸਾਡੇ ਬਹੁਤ ਹੀ ਸਟੇਜ ਸਕੱਤਰ ਮੇਰਾ ਸਾਥੀ ਆ ਰਾਹੀ ਸਾਹਿਬ, ਉਹਨਾਂ ਦਾ ਵੀ ਧੰਨਵਾਦ ਕਰਦਾ ਆ ਕਿ ਜਿਨ੍ਹਾਂ ਨੇ ਸਟੇਜ ਸਕੱਤਰ ਦੀ ਭੂਮਿਕਾ ਵੀ ਨਿਭਾਉਂਦੇ ਆ ਔਰ ਨਾਲ ਦੀ ਨਾਲ ਜਿਹੜਾ ਹੈਗਾ ਇਸ ਮਨੁੱਖਤਾ ਤੇ ਮਾਨਵਤਾ ਦੇ ਲਈ ਵੀ ਕੰਮ ਕਰਦੇ ਆ। ਸੋ ਲਾਸਟ ਦੇ ਵਿੱਚ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆ, ਇਸ ਸੰਸਥਾ ਦਾ ਵੀ ਧੰਨਵਾਦ ਕਰਦਾ ਆ। ਖਾਸ ਤੌਰ ਤੇ ਮੈਂ ਮਿਸਿਜ ਵਿਕਟਰ ਦਾ, ਜਿਹੜੇ ਕਿ ਸੰਸਥਾਪਕ ਨੇ, ਜਿਹੜੇ ਕਿ ਹਮੇਸ਼ਾ ਹੀ ਸਮਾਜ ਸੇਵਾ ਦੇ ਇੱਥੇ ਕੰਮਾਂ ਦੇ ਮੋਹਰੀ ਗਿਣੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
A P N web news, हर रोज एक नई खबर के साथ। Apna Punjab web news, आपका अपना न्यूज़ चैनल।